ਇਹ ਸੰਯੁਕਤ ਕਿਸਾਨ ਮੋਰਚਾ ਭਾਰਤ ਤੇ ਪੰਜਾਬ ਔਰ ਟ੍ਰੇਡ ਯੂਨੀਅਨ ਦਾ ਸਾਂਝਾ ਐਕਸ਼ਨ ਆ ਜੀ ਕਿਸਾਨ ਜਿਹੜਾ ਸੀ ਅੰਦੋਲਨ ਸੀ ਦਿੱਲੀ ਉਹਦੀ ਚੌਥੀ ਵਾਰ ਇਹ ਗੰਢ ਤੇ ਇਹ ਜਿਹੜਾ ਵਾ ਰੋਸ ਪ੍ਰਦਰਸ਼ਨ ਜਿਹੜਾ ਸਾਰੇ ਹਿੰਦੁਸਤਾਨ ਚ ਹੋ ਰਿਹਾ ਔਰ ਉਹਦੇ ਚ ਕਿਸਾਨਾਂ ਦੀਆਂ ਮੰਗਾਂ ਜਿਹੜਾ ਲਿਖਤੀ ਸਮਝੌਤਾ ਕਰਕੇ ਕੇਂਦਰ ਸਰਕਾਰ ਜਿਹੜੀ ਆ ਮੁੱਕਰ ਗਈ ਔਰ ਮਜ਼ਦਮਾਂ ਦੀਆਂ ਮੰਗਾਂ ਨੌਜਵਾਨਾਂ ਦੀਆਂ ਮੰਗਾਂ ਉਹ ਸਾਰੀਆਂ ਜਿਹੜੀਆਂ ਸਾਂਝੀਆਂ ਮੰਗਾਂ ਉਸ ਨੂੰ ਉਹਨਾਂ ਨੂੰ ਲੈ ਕੇ ਜਿਹੜਾ ਆ ਇਹ ਅੱਜ ਰੋਸਪਰ ਦਸੂ ਕੀਤਾ ਗਿਆ ਕਿ ਇਸ ਸਬੰਧ ਵਿੱਚ ਮੰਗ ਪੱਤਰ ਵੀ ਦਿੱਤਾ ਗਿਆ ਹਾਂਜੀ ਮੰਗ ਪੱਤਰ ਵੀ ਦਿੱਤਾ ਗਿਆ ਜੀ ਸਾਰੀਆਂ ਸਾਂਝੀਆਂ ਮੰਗਾਂ ਵਾਸਤੇ ਰਾਸ਼ਪਤੀ ਦਾ ਨਾਂ ਤੇ ਮੇਰਾ ਨਾਂ ਜੀ ਰਾਣਾ ਸਿਦਵੜ ਜੀ ਅੱਜ ਦਾ ਅੱਜ ਦਾ ਪ੍ਰੋਗਰਾਮ ਹੈ ਸੰਯੁਕਤ ਮੋਰਚਾ ਔਰ ਟ੍ਰੇਡ ਯੂਨੀਅਨ ਤੇ ਮਜ਼ਦੂਰ ਜੁਨੀਆ ਦਾ ਇੱਕ ਸਾਂਝਾ ਪ੍ਰੋਗਰਾਮ ਸੀ ਜਿਹਦਾ ਦਿੱਲੀ ਸੰਘਾਸ ਚ ਚੌਥੀ ਵਰੇਗੰਡ ਜਿਹੜੀ ਆ ਉਹਨੂੰ ਲੈ ਕੇ ਸੀਗਾ ਕਿਉਂਕਿ ਜਦੋਂ ਦਿੱਲੀ ਧਰਨੇ ਤੋਂ ਆਏ ਆ ਤੇ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਪੈਂਡਿੰਗ ਪਈਆਂ ਜਿਹੜੀਆਂ ਪਾਰਟ ਸਰਕਾਰ ਮੰਨੀ ਸੀ ਕਿ ਅਸੀਂ ਇਹ ਜਲਦ ਤੋਂ ਜਲਦ ਹੱਲ ਕਰ ਦਾਂਗੇ ਤੋਂ ਅਜੇ ਵੀ ਜਿਹੜੀਆਂ ਉਹ ਮੰਗਾਂ ਅਜੇ ਨਹੀਂ ਮੰਨੀਆਂ ਗਈਆਂ ਤੇ ਉਹਦੇ ਨਾਲ ਨਾਲ ਜਿਹੜਾ ਅਸੀਂ ਏਕੀ ਝੋਨੇ ਦੇ ਵਿੱਚ ਬਹੁਤ ਕਿਸਾਨ ਖੱਜਲ ਹੋਇਆ ਉਹਨੂੰ ਲੈ ਕੇ ਕੁਝ ਫਾਰਮ ਭਰੇ ਆ ਉਹਦੀ ਸਭ ਨੂੰ ਜਿਹੜਾ ਮੰਗ ਪੱਤਰ ਸੰਯੁਕਤ ਮੋਰਚੇ ਵੱਲੋਂ ਬਣਾਇਆ ਗਿਆ ਉਹ ਪੇਸ਼ ਕੀਤਾ ਉਤੇ ਨਾਲ ਦੀ ਨਾਲ ਉਹ ਝੋਨੇ ਦੀ ਜਿਹੜੀ ਆ ਕੱਟ ਲੱਗਾ ਜਣਾ ਜ਼ਿੰਮੇਦਾਰਾਂ ਨੂੰ ਉਹਦੇ ਪ੍ਰਤੀ ਵਿਸ਼ਕਾਰ ਹੈ ਅੱਛਾ ਇੱਕ ਸਵਾਲ ਹੈ ਕਿ ਡੱਲੇਵਾਲ ਸਾਹਿਬ ਜਿਹੜਾ ਜਿਹੜਾ ਟੀਮ ਜਿਹੜਾ ਉਹ ਕਰ ਦਿੱਤਾ ਗਿਆ ਰਾਤ ਨੂੰ ਦੇਖੋ ਜੀ ਇਹ ਤਾਂ ਸਿੱਧਾ ਹੀ ਡਾਕਾ ਆ ਜੇ ਤੁਸੀਂ 1 ਸਾਲ ਦੇ ਲਗਭਗ ਉਹਨਾਂ ਨੂੰ ਹੋ ਗਿਆ ਸਾਲ ਹੋ ਜਾਣਾ ਹੋਰ ਦੂਸਰੇ ਮਹੀਨੇ ਔਰ ਉਹਨਾਂ ਨੇ ਸ਼ਾਂਤਮਈ ਬੈਠਿਆ ਕੋਈ ਮੰਗ ਨਹੀਂ ਮੰਨੀ ਗਈ ਹੁਣ ਜਦੋਂ ਉਹਨਾਂ ਆਪਣੇ ਮੰਗਾ ਮਨਾਉਣ ਲਈ ਅਗਲਾ ਐਕਸ਼ਨ ਉਲੀਕਿਆ ਸਖਤ ਇਲੈਕਸ਼ਨ ਮੰਨਬਰਤ ਦੇ ਬੈਠਣ ਦਾ ਤੇ ਉਹਨੂੰ ਜ਼ਬਰੀ ਉਹਨਾਂ ਨੂੰ ਚੁੱਕ ਲਿਆ ਗਿਆ ਕਿ ਭਾਰਤ ਸਰਕਾਰ ਦਾ ਜਿਹੜਾ ਉਹਨਾਂ ਤੇ ਇਸ ਤਰ੍ਹਾਂ ਦਾ ਰਵਈਆ ਉਹ ਠੀਕ ਨਹੀਂ ਆ ਅਸੀਂ ਸੰਯੁਕਤ ਮੋਰਚੇ ਵੱਲੋਂ ਕਪੂਰਸਲਾ ਵੱਲੋਂ ਇਸ ਚੀਜ਼ ਦੀ ਅਨਖੇਦੀ ਕਰਦੇ ਹਾਂ ਔਰ ਉਹਨਾਂ ਕਿਸਾਨ ਯੂਨੀਅਨ ਦੇ ਬਿਲਕੁਲ ਅਸੀਂ ਨਾਲ ਬਹੁਤ ਸਾਰੀਆਂ ਰਹਿ ਗਈਆਂ ਤੇ ਇਸ ਬੁੱਢੀ ਸਰਕਾਰ ਨੇ ਜਿਹੜਾ ਹੋਰ ਘਵਾੜਾ ਵਿੱਡਿਆ ਹੋਇਆ ਤਰਾਂਤਰਾਂ ਦੇ ਢੰਗ ਨਾਲ ਉਹ ਜਿਹੜੇ ਅਸੀਂ ਕਾਨੂੰਨ ਵਾਪਸ ਕਰਾਏ ਆਂ ਉਹ ਟੇਡੇ ਢੰਗ ਨਾਲ ਫੇਰ ਲਾਗੂ ਕੀਤੇ ਜਾ ਰਿਹਾ ਲੋਕਾਂ ਕੋ ਜਮੀਨਾ ਖੋਈਆਂ ਜਾ ਰਹੀਆਂ ਵੱਡੇ ਵੱਡੇ ਫਲਾਈਓਵਰ ਬਣਾ ਰਿਹਾ ਤਿੰਨ ਦਿਨ ਫਤਨਾ ਦੇਣ ਵਾਲੀ ਜਮੀਨ ਲਈ ਜਾ ਰਿਹਾ ਪੰਜਾਬ ਨੂੰ ਜਿਹੜਾ ਪਾਣੀ ਚ ਡੁਬੋਣ ਦਾ ਸਮਿਆਨਾ ਬਣਾਇਆ ਜਾ ਰਿਹਾ ਉਹ ਸਾਰਿਆਂ ਦੇ ਖਿਲਾਫ ਅੱਜ ਕਰ ਰਹੇ ਆਂ ਤੇ ਡੱਲੇਵਾਲ ਨੂੰ ਜਿਹੜਾ ਕੀਤਾ ਉਹ ਮਾੜੀ ਗੱਲ ਆ ਕਿ ਹਰ ਇੱਕ ਨੂੰ ਆਪਣਾ ਉਸ ਪ੍ਰਕਰਣ ਕਰਨ ਦਾ ਅਧਿਕਾਰ ਆ ਆਪਣਾ ਪ੍ਰੋਗਰਾਮ ਕਰਨ ਦਾ ਅਧਿਕਾਰ ਆ ਉਹ ਸੋਨੇ ਮੋਰਚਾ ਜੁਨੇ ਖੇਧੀ ਕਰਦਾ ਕਿ ਉਸਨੇ ਜਿਹੜਾ ਅੱਜ ਮਰਦਵਾਰ ਤੇ ਬਹਿਣਾ ਸੀਗਾ ਤੇ ਦੇਕਰਨ ਚੁਕਲਿਆ ਗਿਆ ਤੇ ਮਾਰੀ ਗੱਲ ਕੀਤੀ ਆ ਸਾਂਝਕ ਕਿਸਾਨ ਮੋਰਚਾ ਦੀ ਡਟ ਕੇ ਖਿਜੀ ਕਰਦਾ ਅਗਲੇ ਸਮੇਂ ਚ ਜੇ ਤੁਹਾਨੂੰ ਆਉਣ ਵਾਲੇ ਸਮੇਂ ਚ ਜਿਹਦਾ ਦਾ ਪ੍ਰੋਗਰਾਮ ਕਿਸ ਸਾਂਝਕ ਕਿਸਾਨ ਮੋਰਚਾ ਦੇਵੇਗਾ ਮਜ਼ਦੂਰ ਦੇ ਚਬਲੀਆਂ ਦੇਣਗੀਆਂ ਕਿਉਂਕਿ ਅੱਜ ਉਹ ਜਿਹੜੀ ਲੋਕਾਂ ਦੀ ਨਿਕਾਲ ਲੋਕਾਂ ਦਾ ਧਿਆਨ ਸਾਂਝਕ ਕਿਸਾਨ ਮੋਰਚਾ ਤੇ ਮੁਠੀਆਂ ਟੇਡ ਯੂਨੀਅਨ ਤੇ ਬੈਠਾ ਕਿ ਵੱਡੀ ਲਕਾਈ ਜਿਹੜੀ ਆ ਉਹਦੇ ਖਿਲਾਫ ਜਾ ਰਿਹਾ ਕਾਕੂਲਟ ਕਰਾਉਣ ਦੇ ਹੱਕੇ ਜਾ ਰਿਹਾ ਇਹ ਜਿਹੜਾ ਮੋਦੀ ਤੇ ਸ਼ਾਦੀ ਸਰਕਾਰ ਆ ਉਹ ਲਗਭਗ ਬਾਨੀਆਂ ਗਾਨੀਆਂ ਦੀਆਂ ਤਗੜੇ ਲੋਕਾਂ ਦੀ ਸਰਕਾਰ ਆ ਉਹਨਾਂ ਦੇ ਮੁਤਾਬਕ ਹੀ ਚੱਲ ਰਿਹਾ ਉਹਦੇ ਤਾਂ ਸਾਰੇ ਕਾਰੋਬਾਰ ਕਰ ਰਿਹਾ ਇਸ ਕਰਕੇ ਸਾਡੀਆਂ ਬਹੁਤ ਸਾਰੀਆਂ ਜਿਹੜੀ ਸੰਘਰਸ਼ਾਂ ਨ ਮੰਗਾ ਮਨਾਈਆਂ ਉਹਦਾ ਬੇਚਰਾ ਗੋਲ ਕੀਤਾ ਜਾ ਰਿਹਾ ਤੇ ਅਸੀਂ ਵੀ ਉਹਦੇ ਵੱਡੇ ਪੱਦਰ ਤੇ ਸਾਰੀ ਲਕਾਈ ਨੂੰ ਨਾਲ ਲੈ ਕੇ ਉਹਦਾ ਮੁਕਾਬਲਾ ਡਟ ਕੇ ਕਰਨੇ ਤਿਆਰਾਂ ਤੇ ਕਰਾਂਗੇ ਔਰ ਡਟ ਕੇ ਉਹਦਾ ਉਹਦੇ ਖਿਲਾਫ ਚੱਲਾਂਗੇ ਧੰਨਵਾਦ